ਅੰਮ੍ਰਿਤਸਰ ਵਿੱਚ ਤੁਸੀਂ ਬਹੁਤ ਸਾਰੀਆਂ ਫੇਮਸ ਡਿਸ਼ਿਜ਼ ਵੇਖੀਆਂ ਵੀ ਹੋਣਗੀਆਂ ਔਰ ਖਾਧੀਆਂ ਵੀ ਹੋਣਗੀਆਂ। ਉਹਨਾਂ ਸਾਰੀਆਂ ਫੇਮਸ ਡਿਸ਼ਿਜ਼ ਵਿੱਚੋਂ ਅੱਜ ਇੱਕ ਡਿਸ਼ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ, Mathi chole ਦੀ ਰੈਸਿਪੀ। ਅੱਜ ਜਿਹੜੇ ਅਸੀਂ ਛੋਲੇ ਬਣਾ ਕੇ ਰੈਡੀ ਕਰਾਂਗੇ, ਬਿਲਕੁਲ ਬਾਜ਼ਾਰ ਸਟਾਈਲ, ਬਿਨਾਂ ਤੜਕੇ ਤੋਂ, ਬਿਨਾਂ ਐਕਸਟਰਾ ਮਸਾਲਾ ਯੂਜ਼ ਕੀਤੇ, ਬਿਲਕੁਲ ਦੇਸੀ ਸਟਾਈਲ ਦੇ ਨਾਲ ਬਣਾ ਕੇ ਰੈਡੀ ਕਰਾਂਗੇ। ਚਲੋ ਫਿਰ ਅੱਜ ਦੀ ਵੀਡੀਓ ਸਟਾਰਟ ਕਰਦੇ ਹਾਂ। ਵਿਦਆਊਟ ਚਾਹ ਪੱਤੀ, ਵਿਦਆਊਟ ਆਵਲਾ ਯੂਜ਼ ਕੀਤੇ ਹੋਏ ਅਸੀਂ ਬਿਲਕੁਲ ਬਾਜ਼ਾਰੀ ਛੋਲਿਆਂ ਵਰਗਾ ਕਲਰ ਛੋਲਿਆਂ ਦਾ ਘਰ ਬਣਾ ਕੇ ਰੈਡੀ ਕਰਾਂਗੇ। ਸਭ ਤੋਂ ਪਹਿਲਾਂ ਅਸੀਂ ਚਨਿਆਂ ਨੂੰ 4 ਘੰਟੇ ਲਈ ਪਾਣੀ ਵਿੱਚ ਭਿਓ ਕੇ ਰੱਖਤਾ ਸੀ। ਅਗਰ ਤੁਸੀਂ ਇੰਸਟੈਂਟ ਰੈਡੀ ਕਰਨੇ ਨੇ, ਫਿਰ ਤੁਸੀਂ ਵਿਸਲਸ ਵੀ ਲਗਵਾ ਸਕਦੇ ਹੋ ਕੁੱਕਰ ਵਿੱਚ, ਜਾਂ ਫਿਰ ਤੁਸੀਂ ਓਵਰਨਾਈਟ ਵੀ ਇਹਨਾਂ ਨੂੰ ਭਿਓ ਕੇ ਰੱਖ ਸਕਦੇ ਹੋ। ਸੋ ਇੱਥੇ ਅਸੀਂ 300 ਗ੍ਰਾਮ ਚਿੱਟੇ ਛੋਲੇ ਯੂਜ਼ ਕਰ ਰਹੇ ਹਾਂ। ਨਾਲ ਅਸੀਂ ਇਹਦੇ ਵਿੱਚ 2 ਆਲੂ ਚੰਗੇ ਤਰੀਕੇ ਵਾਸ਼ ਕਰਕੇ ਐਡ ਕਰਾਂਗੇ ਬੋਇਲ ਹੋਣ ਲਈ। ਆਲੂ ਵੀ ਇਹਦੇ ਨਾਲ ਹੀ ਅਸੀਂ ਬੋਇਲ ਕਰਨੇ ਨੇ। ਨਾਲ ਅਸੀਂ 3-4 ਸਾਬਤ ਹਰੀਆਂ ਮਿਰਚਾਂ ਵੀ ਐਡ ਕਰਤੀਆਂ ਨੇ। ਹੁਣ ਇਹਦੇ ਵਿੱਚ ਅਸੀਂ ਐਡ ਕਰਾਂਗੇ ਹਾਫ ਟੇਬਲ ਸਪੂਨ ਨਮਕ। ਉਸ ਤੋਂ ਬਾਅਦ ਕੁੱਕਰ ਦਾ ਢੱਕਣ ਅਸੀਂ ਬੰਦ ਕਰ ਦਾਂਗੇ ਔਰ ਇਹਨੂੰ ਅਸੀਂ ਪੂਰੀਆਂ 4 ਵਿਸਲਸ ਲਗਵਾਵਾਂਗੇ। ਫਿਰ ਸਾਡੇ ਛੋਲੇ ਬਿਲਕੁਲ ਵਧੀਆ ਤਰੀਕੇ ਬੋਇਲ ਹੋ ਜਾਣਗੇ। ਜਿੰਨੀ ਦੇਰ ਤੱਕ ਛੋਲੇ ਬੋਇਲ ਹੁੰਦੇ ਨੇ, ਉਨੀ ਦੇਰ ਤੱਕ ਅਸੀਂ ਪਿਆਜ਼ ਵਗੈਰਾ ਚੌਪ ਕਰ ਲੈਂਦੇ ਹਾਂ। ਇੱਥੇ ਅਸੀਂ ਇੱਕ ਮੀਡੀਅਮ ਸਾਈਜ਼ ਦਾ ਪਿਆਜ਼ ਲੰਬਾ ਲੰਬਾ ਔਰ ਬਿਲਕੁਲ ਬਰੀਕ ਬਰੀਕ ਚੌਪ ਕਰ ਲਾਂਗੇ। ਉਸ ਤੋਂ ਬਾਅਦ ਅਸੀਂ ਮੂਲੀਆਂ, ਉਹਨਾਂ ਨੂੰ ਵੀ ਲੰਬਾ ਔਰ ਬਰੀਕ ਚੌਪ ਕਰਨਾ ਹੈ। ਔਰ ਉਸ ਤੋਂ ਬਾਅਦ ਅਸੀਂ ਹਰੀਆਂ ਮਿਰਚਾਂ ਚੌਪ ਕੀਤੀਆਂ ਨੇ 3-4, ਉਹ ਵੀ ਲੰਬੀਆਂ ਔਰ ਪਤਲੀਆਂ ਚੌਪ ਕੀਤੀਆਂ ਨੇ। ਇਹ ਸਾਰੀਆਂ ਚੀਜ਼ਾਂ ਜਦੋਂ ਛੋਲੇ ਬਿਲਕੁਲ ਵਧੀਆ ਤਰੀਕੇ ਨਾਲ ਬਣ ਕੇ ਰੈਡੀ ਹੋ ਜਾਣਗੇ, ਜਦੋਂ ਅਸੀਂ ਮੱਠੀ ਦੇ ਨਾਲ ਸਰਵ ਕਰਾਂਗੇ, ਉਦੋਂ ਉਹਦੇ ਉੱਤੇ ਸਾਰੀਆਂ ਚੀਜ਼ਾਂ ਐਡ ਕਰਾਂਗੇ। ਹੁਣ ਅਸੀਂ ਇੱਥੇ ਬਾਉਲ ਵਿੱਚ ਪਾਣੀ ਐਡ ਕਰ ਰਹੇ ਹਾਂ ਔਰ ਇਹਦੇ ਵਿੱਚ ਇਮਲੀ ਐਡ ਕਰਕੇ ਤੇ ਇਹਨੂੰ ਭਿਓ ਕੇ ਰੱਖ ਦਿੰਨੇ ਆ। ਇਹਨੂੰ ਵੀ ਜਦੋਂ ਛੋਲੇ ਪ੍ਰੋਪਰ ਤਰੀਕੇ ਨਾਲ ਬਣ ਜਾਣਗੇ, ਪੂਰੀ ਪਲੇਟ ਜਦੋਂ ਪ੍ਰੋਪਰ ਤਰੀਕੇ ਨਾਲ ਅਸੀਂ ਸਰਵ ਕਰਾਂਗੇ, ਉਦੋਂ ਅਸੀਂ ਇਹ ਇਮਲੀ ਵੀ ਉਹਦੇ ਵਿੱਚ ਐਡ ਕਰਾਂਗੇ। ਉਨੀ ਦੇਰ ਅਸੀਂ ਇਹਨੂੰ ਭਿਓ ਕੇ ਰੱਖ ਦਿੰਨੇ ਆ। ਹੁਣ ਅਸੀਂ ਇੱਥੇ ਮੱਠੀਆਂ ਦਾ ਡੋ ਬਣਾ ਕੇ ਰੈਡੀ ਕਰ ਲੈਂਦੇ ਆ। ਇੱਥੇ ਅਸੀਂ 2 ਕੌਲੀਆਂ ਮੈਦਾ ਯੂਜ਼ ਕਰ ਰਹੇ ਹਾਂ ਮੱਠੀਆਂ ਬਣਾਉਣ ਲਈ। ਅਗਰ ਤੁਸੀਂ ਜ਼ਿਆਦਾ ਕੁਆਂਟੀਟੀ 'ਚ ਬਣਾਉਣੀਆਂ ਨੇ, ਫਿਰ ਤੁਸੀਂ ਇੱਕ ਕੌਲੀ ਹੋਰ ਵਧਾ ਸਕਦੇ ਹੋ। ਸਭ ਤੋਂ ਪਹਿਲਾਂ ਅਸੀਂ ਮੈਦੇ ਨੂੰ ਚੰਗੇ ਤਰੀਕੇ ਛਾਣ ਲੈਣਾ ਹੈ। ਹੁਣ ਇਹਦੇ ਵਿੱਚ ਅਸੀਂ 3 ਟੇਬਲ ਸਪੂਨ ਰਿਫਾਈਨਡ ਆਇਲ add ਕਰਾਂਗੇ। ਉਸ ਤੋਂ ਬਾਅਦ ਇਹਦੇ ਵਿੱਚ ਅਸੀਂ ਐਡ ਕਰਾਂਗੇ ਹਾਫ ਟੇਬਲ ਸਪੂਨ ਨਮਕ। ਨਮਕ ਦੇ ਨਾਲ ਬਹੁਤ ਅੱਛਾ ਟੇਸਟ ਆਉਂਦਾ ਹੈ ਮੱਠੀ ਦਾ ਔਰ ਨਮਕੀਨ ਮੱਠੀ ਬਿਲਕੁਲ ਵਧੀਆ ਤਰੀਕੇ ਬਣ ਕੇ ਰੈਡੀ ਹੁੰਦੀ ਹੈ। ਔਰ ਹਾਫ ਟੇਬਲ ਸਪੂਨ ਇਹਦੇ ਵਿੱਚ ਅਜਵਾਇਨ ਐਡ ਕਰਾਂਗੇ। ਅਜਵਾਇਨ ਵੀ ਬਹੁਤ ਜ਼ਿਆਦਾ ਅੱਛਾ ਟੇਸਟ ਦਿੰਦੀ ਹੈ ਮੱਠੀ ਵਿੱਚ। ਹੁਣ ਤਿੰਨਾਂ ਚੀਜ਼ਾਂ ਨੂੰ ਅਸੀਂ ਚੰਗੇ ਤਰੀਕੇ ਮੈਦੇ ਵਿੱਚ ਮਿਕਸ ਕਰਾਂਗੇ। ਜਦੋਂ ਇਹ ਬਿਲਕੁਲ ਵਧੀਆ ਤਰੀਕੇ ਮਿਕਸ ਹੋ ਜਾਣਗੀਆਂ, ਉਸ ਤੋਂ ਬਾਅਦ ਅਸੀਂ ਹਲਕਾ ਹਲਕਾ ਪਾਣੀ ਇਹਦੇ ਵਿੱਚ ਐਡ ਕਰਕੇ ਔਰ ਵਧੀਆ ਹਾਰਡ ਜਿਹਾ ਡੋ ਬਣਾ ਕੇ ਰੈਡੀ ਕਰਾਂਗੇ। ਮੱਠੀਆਂ ਦਾ ਡੋ ਸੌਫਟ ਨਹੀਂ ਹੋਣਾ ਚਾਹੀਦਾ, ਹਾਰਡ ਹੀ ਹੋਣਾ ਚਾਹੀਦਾ ਹੈ। ਜਿੰਨਾ ਸਾਡਾ ਹਾਰਡ ਡੋ ਬਣ ਕੇ ਰੈਡੀ ਹੋਏਗਾ, ਉਨੀ ਹੀ ਵਧੀਆ ਮੱਠੀਆਂ ਔਰ ਖਸਤਾ ਮੱਠੀਆਂ ਬਣ ਕੇ ਰੈਡੀ ਹੋਣਗੀਆਂ। ਸੋ ਤੁਸੀਂ ਦੇਖ ਸਕਦੇ ਹੋ, ਇੱਥੇ ਡੋ ਬਿਲਕੁਲ ਵਧੀਆ ਤਰੀਕੇ ਬਣ ਕੇ ਰੈਡੀ ਹੋ ਚੁੱਕਿਆ ਹੈ। ਹੁਣ ਇਹਨੂੰ ਅਸੀਂ ਪੂਰੇ 10 ਮਿੰਟ ਲਈ ਢੱਕ ਕੇ ਰੈਸਟ ਤੇ ਰੱਖ ਦਿੰਨੇ ਆ। ਉਸ ਤੋਂ ਬਾਅਦ ਅਸੀਂ ਮੱਠੀਆਂ ਨੂੰ ਵੇਲਣਾ ਸਟਾਰਟ ਕਰਾਂਗੇ। ਸੋ ਇੱਥੇ ਸਾਡੇ 10 ਮਿੰਟ ਕੰਪਲੀਟ ਹੋ ਚੁੱਕੇ ਨੇ। ਹੁਣ ਅਸੀਂ ਇੱਕ ਨਾਰਮਲ ਸਾਈਜ਼ ਦਾ ਪੇੜਾ ਹੱਥ 'ਚ ਲੈ ਕੇ ਉਹਨੂੰ ਚੰਗੇ ਤਰੀਕੇ ਰਾਊਂਡ ਕੀਤਾ ਹੈ। ਉਸ ਤੋਂ ਬਾਅਦ ਅਸੀਂ ਇਹਨੂੰ ਪਲੇਟਫਾਰਮ ਤੇ ਰੱਖ ਕੇ ਤੇ ਹਲਕਾ ਹਲਕਾ ਹੱਥ ਨਾਲ ਦਬਾ ਕੇ ਤੇ ਹੁਣ ਇਹਨੂੰ ਅਸੀਂ ਵੇਲਾਂਗੇ।
ਬਹੁਤ ਜ਼ਿਆਦਾ ਮੋਟੀ ਮੱਠੀ ਵੀ ਨਹੀਂ ਵੇਲਣੀ ਔਰ ਬਹੁਤ ਜ਼ਿਆਦਾ ਪਤਲੀ ਵੀ ਨਹੀਂ ਵੇਲਣੀ, ਨਾਰਮਲ ਔਰ ਮੀਡੀਅਮ ਜਿਹੀ ਅਸੀਂ ਮੱਠੀ ਨੂੰ ਵੇਲਣਾ ਹੈ। ਜਿਸ ਤਰੀਕੇ ਅਸੀਂ ਨਾਰਮਲੀ ਰੋਟੀ ਵੇਲਦੇ ਹਾਂ, ਉਸ ਤਰੀਕੇ ਹੀ ਅਸੀਂ ਵੇਲਣਾ ਚਲਾਉਣਾ ਹੈ ਔਰ ਇਹਨੂੰ ਵੇਲਣਾ ਹੈ, ਕਿਉਂਕਿ ਮੈਦਾ ਹਮੇਸ਼ਾ ਜਦੋਂ ਵੀ ਵੇਲੋ ਤੇ ਇਕੱਠਾ ਹੁੰਦਾ ਜਾਂਦਾ, ਇਹਨੂੰ ਬਹੁਤ ਜ਼ਿਆਦਾ ਵੱਡਾ ਵੀ ਨਹੀਂ ਕਰਨਾ। ਇਸ ਤਰੀਕੇ ਜਦੋਂ ਅਸੀਂ ਨਾਰਮਲ ਮੱਠੀ ਵੇਲ ਲਈ ਹੈ, ਉਸ ਤੋਂ ਬਾਅਦ ਅਸੀਂ ਫੋਕ ਦੀ ਮਦਦ ਨਾਲ ਇਹਦੇ ਵਿੱਚ ਹਲਕੇ ਹਲਕੇ ਹੋਲ ਕਰਾਂਗੇ। ਇਹ ਹੋਲ ਅਸੀਂ ਇਸ ਕਰਕੇ ਕਰ ਰਹੇ ਹਾਂ, ਜਦੋਂ ਅਸੀਂ ਮੱਠੀ ਨੂੰ ਫਰਾਈ ਕਰੀਏ ਤੇ ਮੱਠੀ ਫੁੱਲੇ ਨਾ। ਸੋ ਇਸੇ ਤਰੀਕੇ ਅਸੀਂ ਬਾਕੀ ਦੀਆਂ ਵੀ ਸਾਰੀਆਂ ਮੱਠੀਆਂ ਵੇਲ ਕੇ ਰੈਡੀ ਕਰ ਲੈਂਦੇ ਹਾਂ। ਇੱਥੇ ਸਾਡੇ ਛੋਲੇ ਬਿਲਕੁਲ ਵਧੀਆ ਤਰੀਕੇ ਬੋਇਲ ਹੋ ਚੁੱਕੇ ਨੇ। ਇਹਨੂੰ ਅਸੀਂ ਚੁੱਲ੍ਹੇ ਤੋਂ ਉਤਾਰ ਦਿੰਨੇ ਹਾਂ। ਜਿੰਨੀ ਦੇਰ ਤੱਕ ਇਹਦੀ ਸਟੀਮ ਨਿਕਲਦੀ ਹੈ, ਉਨੀ ਦੇਰ ਤੱਕ ਅਸੀਂ ਕੜਾਈ ਵਿੱਚ ਆਇਲ ਐਡ ਕਰਕੇ ਤੇ ਸਾਰੀਆਂ ਮੱਠੀਆਂ ਨੂੰ ਫਰਾਈ ਕਰ ਲੈਂਦੇ ਹਾਂ। ਇੱਥੇ ਅਸੀਂ ਕੜਾਈ ਵਿੱਚ ਰਿਫਾਈਨਡ ਆਇਲ ਐਡ ਕਰਤਾ ਹੈ। ਤੁਸੀਂ ਚਾਹੋ ਤੇ ਕੋਈ ਵੀ ਕੁਕਿੰਗ ਆਇਲ ਐਡ ਕਰਕੇ ਤੇ ਮੱਠੀਆਂ ਨੂੰ ਫਰਾਈ ਕਰ ਸਕਦੇ ਹੋ। ਆਇਲ ਜਦੋਂ ਚੰਗੇ ਤਰੀਕੇ ਗਰਮ ਹੋ ਜਾਏਗਾ, ਉਸ ਤੋਂ ਬਾਅਦ ਇਹਦੇ ਵਿੱਚ ਅਸੀਂ ਇੱਕ ਇੱਕ ਕਰਕੇ ਮੱਠੀ ਨੂੰ ਐਡ ਕਰਾਂਗੇ ਔਰ ਇਹਨੂੰ ਲੋ ਟੂ ਮੀਡੀਅਮ ਫਲੇਮ ਤੇ ਅਸੀਂ ਫਰਾਈ ਕਰਨਾ ਹੈ, ਤਾਂ ਕਿ ਸਾਡੀ ਮੱਠੀ ਬਿਲਕੁਲ ਵਧੀਆ ਤਰੀਕੇ ਕ੍ਰਿਸਪੀ ਔਰ ਕਰੰਚੀ ਬਣ ਕੇ ਰੈਡੀ ਹੋਵੇ। ਸੋ ਤੁਸੀਂ ਦੇਖ ਸਕਦੇ ਹੋ, ਇੱਕ ਸਾਈਡ ਤੋਂ ਸਾਡੀ ਮੱਠੀ ਹਲਕੀ ਹਲਕੀ ਪੱਕ ਗਈ ਹੈ। ਹੁਣ ਇਹਨੂੰ ਅਸੀਂ ਪਲਟਾ ਕੇ ਦੂਸਰੀ ਸਾਈਡ ਤੋਂ ਵੀ ਚੰਗੇ ਤਰੀਕੇ ਫਰਾਈ ਕਰ ਲੈਂਦੇ ਹਾਂ। ਗਾਇਸ, ਸਾਰੀਆਂ ਮੱਠੀਆਂ ਜਦੋਂ ਅਸੀਂ ਇੱਕ ਵਾਰੀ ਕੱਢ ਲਾਂਗੇ ਆਇਲ ਵਿੱਚੋਂ ਫਰਾਈ ਕਰਕੇ, ਉਸ ਤੋਂ ਬਾਅਦ ਅਸੀਂ ਇਹਨੂੰ ਦੁਬਾਰਾ ਐਡ ਕਰਾਂਗੇ ਆਇਲ ਵਿੱਚ, ਡਬਲ ਫਰਾਈ ਕਰਾਂਗੇ। ਇਸ ਤਰੀਕੇ ਸਾਡੀਆਂ ਮੱਠੀਆਂ ਬਹੁਤ ਜ਼ਿਆਦਾ ਵਧੀਆ ਬਣ ਕੇ ਰੈਡੀ ਹੁੰਦੀਆਂ ਨੇ। ਸੋ ਤੁਸੀਂ ਦੇਖ ਸਕਦੇ ਹੋ, ਇੱਥੇ ਅਸੀਂ ਦੂਸਰੀ ਵਾਰੀ ਫੇਰ ਆਇਲ ਵਿੱਚ ਮੱਠੀਆਂ ਨੂੰ ਐਡ ਕਰਾਂਗੇ ਔਰ ਫਰਾਈ ਕਰਾਂਗੇ। ਇਸ ਤਰੀਕੇ ਨਾਲ ਡਬਲ ਫਰਾਈ ਕਰਨ ਦੇ ਨਾਲ ਮੱਠੀਆਂ ਬਹੁਤ ਜ਼ਿਆਦਾ ਕਰੰਚੀ ਬਣ ਕੇ ਰੈਡੀ ਹੁੰਦੀਆਂ ਨੇ। ਸੋ ਤੁਸੀਂ ਦੇਖ ਸਕਦੇ ਹੋ, ਇੱਥੇ ਮੱਠੀ ਦਾ ਕਲਰ ਕਿੰਨਾ ਜ਼ਿਆਦਾ ਸੋਹਣਾ ਆਇਆ ਹੈ ਔਰ ਕਿੰਨੇ ਵਧੀਆ ਤਰੀਕੇ ਬਣ ਕੇ ਰੈਡੀ ਹੋਈ ਹੈ ਔਰ ਬਹੁਤ ਜ਼ਿਆਦਾ ਕ੍ਰਿਸਪੀ ਵੀ ਬਣ ਕੇ ਰੈਡੀ ਹੋਈ ਹੈ। ਸੋ ਮੱਠੀਆਂ ਸਾਡੀਆਂ ਬਣ ਕੇ ਰੈਡੀ ਹੋ ਚੁੱਕੀਆਂ ਨੇ। ਹੁਣ ਅਸੀਂ ਛੋਲਿਆਂ ਨੂੰ ਚੈੱਕ ਕਰ ਲੈਂਦੇ ਆ। ਇੱਥੇ ਛੋਲੇ ਦੇਖ ਸਕਦੇ ਹੋ ਗਾਇਸ, ਬਿਲਕੁਲ ਵਧੀਆ ਤਰੀਕੇ ਬੋਇਲ ਹੋ ਕੇ ਰੈਡੀ ਹੋ ਗਏ ਨੇ। ਸਟੀਮ ਵੀ ਕੁੱਕਰ ਵਿੱਚੋਂ ਪੂਰੀ ਪ੍ਰੋਪਰ ਤਰੀਕੇ ਨਾਲ ਨਿਕਲ ਚੁੱਕੀ ਹੈ। ਜਿਹੜੇ ਅਸੀਂ ਛੋਲਿਆਂ ਦੇ ਨਾਲ ਆਲੂ ਐਡ ਕੀਤੇ ਸੀ ਕੁੱਕਰ ਵਿੱਚ, ਉਹ ਵੀ ਬਿਲਕੁਲ ਵਧੀਆ ਤਰੀਕੇ ਬੋਇਲ ਹੋ ਚੁੱਕੇ ਨੇ। ਪਹਿਲਾਂ ਅਸੀਂ ਆਲੂ ਨੂੰ ਕੜਛੀ ਦੀ ਮਦਦ ਨਾਲ ਬਾਹਰ ਕੱਢ ਲੈਂਦੇ ਆ। ਸੋ ਤੁਸੀਂ ਦੇਖ ਸਕਦੇ ਹੋ ਗਾਇਸ, ਛੋਲੇ ਬਿਲਕੁਲ ਪ੍ਰੋਪਰ ਬੋਇਲ ਹੋ ਕੇ ਰੈਡੀ ਹੋਏ ਨੇ। ਇਸ ਤਰੀਕੇ ਦੇ ਛੋਲੇ ਹੀ ਬੋਇਲ ਕਰਕੇ ਰੈਡੀ ਕਰਨੇ ਨੇ, ਜਿਹਦਾ ਛਿਲਕਾ ਉਤਰ ਜੇ ਔਰ ਬਿਲਕੁਲ ਸੌਫਟ ਹੋ ਜਾਣ, ਦੇਖ ਸਕਦੇ ਹੋ। ਹੁਣ ਅਸੀਂ ਕੜਛੀ ਨੂੰ 2-3 ਵਾਰੀ ਚੰਗੇ ਤਰੀਕੇ ਛੋਲਿਆਂ ਦੇ ਵਿੱਚ ਇਸ ਤਰ੍ਹਾਂ ਘੁਮਾਵਾਂਗੇ, ਤਾਂ ਕਿ ਛੋਲੇ ਹਲਕੇ ਹਲਕੇ ਮਰਜ ਹੋ ਜਾਣ। ਉਸ ਤੋਂ ਬਾਅਦ ਜਿਹੜੇ ਅਸੀਂ ਆਲੂ ਬੋਇਲ ਕੀਤੇ ਨੇ, ਉਹਨਾਂ ਨੂੰ ਵੀ ਹੈਂਡ ਦੇ ਨਾਲ ਮੈਸ਼ ਕਰਕੇ ਛੋਲਿਆਂ 'ਚ ਐਡ ਕਰਾਂਗੇ। ਆਲੂ ਐਡ ਕਰਨ ਦੇ ਨਾਲ ਬਿਲਕੁਲ ਬਾਜ਼ਾਰੀ ਔਰ ਗਾੜੇ ਗਾੜੇ ਛੋਲੇ ਬਣ ਕੇ ਰੈਡੀ ਹੁੰਦੇ ਨੇ। ਹੁਣ ਅਸੀਂ ਕੜਾਈ ਵਿੱਚ 2 ਟੇਬਲਸਪੂਨ ਆਇਲ ਐਡ ਕੀਤਾ ਹੈ। ਉਹਦੇ ਵਿੱਚ ਅਸੀਂ ਹਾਫ ਟੇਬਲਸਪੂਨ ਜੀਰਾ, ਹਾਫ ਟੇਬਲਸਪੂਨ ਅਜਵਾਇਨ ਔਰ ਹਾਫ ਟੇਬਲਸਪੂਨ ਡੇਗੀ ਮਿਰਚ ਐਡ ਕੀਤੀ ਹੈ। ਇਹਨਾਂ ਤਿੰਨਾਂ ਚੀਜ਼ਾਂ ਨੂੰ ਆਇਲ ਵਿੱਚ ਚੰਗੇ ਤਰੀਕੇ ਭੁੰਨਣ ਤੋਂ ਬਾਅਦ ਅਸੀਂ ਛੋਲਿਆਂ ਵਿੱਚ ਐਡ ਕਰਾਂਗੇ। ਜਿੱਦਾਂ ਕਿ ਮੈਂ ਤੁਹਾਨੂੰ ਪਹਿਲਾਂ ਦੱਸਿਆ ਸੀ, ਇਹਦੇ ਵਿੱਚ ਅਸੀਂ ਕੋਈ ਵੀ ਐਕਸਟਰਾ ਮਸਾਲਾ ਨਹੀਂ ਐਡ ਕੀਤਾ। ਬਿਲਕੁਲ ਇਹ ਸਿੰਪਲ ਜਿਹਾ ਤੜਕਾ ਇਹਦੇ ਵਿੱਚ ਐਡ ਕਰਕੇ ਚੰਗੇ ਤਰੀਕੇ ਮਿਕਸ ਕਰਾਂਗੇ। ਉਸ ਤੋਂ ਬਾਅਦ ਅਸੀਂ ਇਹਦੇ ਵਿੱਚ ਐਡ ਕੀਤਾ ਹੈ ਹਾਫ ਟੇਬਲ ਸਪੂਨ ਆਮਚੂਰ ਔਰ ਹਾਫ ਟੇਬਲ ਸਪੂਨ ਕਾਲੀ ਮਿਰਚੀ। ਆਮਚੂਰ ਅਸੀਂ ਇਸ ਕਰਕੇ ਐਡ ਕੀਤਾ ਹੈ, ਇਹਦਾ ਕਲਰ ਬਿਲਕੁਲ ਬਾਜ਼ਾਰੀ ਛੋਲਿਆਂ ਵਾਂਗੂ ਜਿਹੜਾ ਡਾਰਕ ਬਰਾਊਨ ਹੁੰਦਾ ਹੈ, ਉਸ ਤਰੀਕੇ ਦਾ ਹੋ ਜਾਏਗਾ। ਮਿਰਚ ਤੁਸੀਂ ਆਪਣੇ ਸਵਾਦ ਅਨੁਸਾਰ ਐਡਜਸਟ ਕਰਕੇ ਘੱਟ ਵੱਧ ਕਰ ਸਕਦੇ ਹੋ।
ਇਸ ਤਰੀਕੇ ਜਦੋਂ ਤੁਸੀਂ ਆਮਚੂਰ ਐਡ ਕਰਕੇ ਛੋਲੇ ਬਣਾ ਕੇ ਰੈਡੀ ਕਰੋਗੇ, ਤੁਹਾਨੂੰ ਬਿਲਕੁਲ ਵੀ ਇਹਦੇ ਵਿੱਚ ਇਲਾਇਚੀ, ਆਵਲਾ ਕੁਛ ਵੀ ਐਡ ਕਰਨ ਦੀ ਜ਼ਰੂਰਤ ਨਹੀਂ ਪਏਗੀ, ਚਾਹ ਪੱਤੀ ਵੀ ਐਡ ਕਰਨ ਦੀ ਜ਼ਰੂਰਤ ਨਹੀਂ ਪਏਗੀ। ਬਿਨਾਂ ਇਹ ਤਿੰਨੋਂ ਚੀਜ਼ਾਂ ਐਡ ਕੀਤੇ ਹੋਏ ਬਿਲਕੁਲ ਬਾਜ਼ਾਰੀ ਛੋਲਿਆਂ ਵਰਗਾ ਕਲਰ ਆਏਗਾ। ਸੋ ਤੁਸੀਂ ਦੇਖ ਸਕਦੇ ਹੋ, ਇੱਥੇ ਅਸੀਂ ਪਲੇਟ ਵਿੱਚ ਮੱਠੀ ਨੂੰ ਕ੍ਰਸ਼ ਕਰਕੇ ਐਡ ਕੀਤਾ ਔਰ ਉੱਤੋਂ ਛੋਲੇ ਐਡ ਕੀਤੇ ਨੇ। ਜਿਹੜੀ ਅਸੀਂ ਇਮਲੀ ਭਿਓ ਕੇ ਰੱਖੀ ਸੀ 2 ਟੇਬਲ ਸਪੂਨ, ਉਹ ਐਡ ਕੀਤੀ ਹੈ। ਇਮਲੀ ਤੁਸੀਂ ਆਪਣੇ ਸਵਾਦ ਅਨੁਸਾਰ ਐਡਜਸਟ ਕਰਕੇ ਐਡ ਕਰ ਸਕਦੇ ਹੋ। ਹੁਣ ਜਿਹੜੀ ਅਸੀਂ ਪਿਆਜ਼ ਔਰ ਮੂਲੀਆਂ ਔਰ ਮਿਰਚਾਂ ਚੌਪ ਕਰਕੇ ਰੱਖੀਆਂ ਸੀ, ਉਹਨਾਂ ਨੂੰ ਵੀ ਇਹਦੇ ਉੱਤੇ ਸਰਵ ਕਰ ਦਾਂਗੇ। ਦੇਖ ਸਕਦੇ ਹੋ, ਇੱਥੇ ਸਾਡੀ ਬਿਲਕੁਲ ਪੰਜਾਬੀ ਸਟਾਈਲ ਮੱਠੀ ਛੋਲੇ ਦੀ ਪਲੇਟ ਬਣ ਕੇ ਰੈਡੀ ਹੋ ਚੁੱਕੀ ਹੈ। ਦੇਖਣ 'ਚ ਕਿੰਨੀ ਜ਼ਿਆਦਾ ਅੱਛੀ ਲੱਗ ਰਹੀ ਹੈ, ਖਾਣ 'ਚ ਵੀ ਬਹੁਤ ਜ਼ਿਆਦਾ ਟੇਸਟੀ ਬਣ ਕੇ ਰੈਡੀ ਹੋਈ ਸੀ। ਇੱਕ ਵਾਰੀ ਤੁਸੀਂ ਵੀ ਸਾਡੇ ਇਸ ਤਰੀਕੇ ਦੇ ਨਾਲ ਘਰ ਮੱਠੀ ਛੋਲੇ ਬਣਾ ਕੇ ਟਰਾਈ ਕਰਿਓ, ਤੁਹਾਨੂੰ ਬਹੁਤ ਜ਼ਿਆਦਾ ਪਸੰਦ ਆਣਗੇ। ਜੇ ਤੁਹਾਨੂੰ ਸਾਡਾ ਅੱਜ ਦਾ ਵਲੌਗ ਅੱਛਾ ਲੱਗਿਆ ਹੋਵੇ, ਪਲੀਜ਼ ਵੀਡੀਓ ਨੂੰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਔਰ ਵੱਧ ਤੋਂ ਵੱਧ ਸ਼ੇਅਰ ਕਰਿਓ। ਔਰ ਇੱਕ ਵਾਰੀ ਸਾਡੇ ਸਟਾਈਲ ਨਾਲ ਅੰਮ੍ਰਿਤਸਰ ਫੇਮਸ ਮੱਠੀ ਛੋਲੇ ਦੀ ਰੈਸਿਪੀ ਜ਼ਰੂਰ ਟਰਾਈ ਕਰਿਓ ਔਰ ਟਰਾਈ ਕਰਕੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿੱਦਾਂ ਦੀ ਲੱਗੀ। ਹੁਣ ਅਸੀਂ ਮਿਲਦੇ ਹਾਂ ਨੈਕਸਟ।